ਵੱਲੋਂ, ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹਾਈਟੈਕ ਹੁੰਦਿਆਂ ਡਰੋਨਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਨਿਗਰਾਨੀ ਰੱਖੀ ਜਾ ਰਹੀ ਹੈ ਉਹਨਾਂ ਨੌਜਵਾਨਾਂ ਦੇ ਉੱਤੇ ਜਿਨ੍ਹਾਂ ਦੇ ਵੱਲੋਂ ਚਾਈਨੀਜ਼ ਡੋਰ ਦੇ ਨਾਲ ਗੁੱਡੀਆਂ ਜਿਹੜੀਆਂ ਉਡਾਈਆਂ। ਤੁਸੀਂ ਤਸਵੀਰਾਂ 'ਚ ਵੇਖੋ ਕਿਸ ਤਰ੍ਹਾਂ ਜਿਹੜੇ ਉੱਚ ਅਧਿਕਾਰੀ ਨੇ ਪੁਲਿਸ ਦੇ, ਉਹ ਇੱਥੇ ਪਹੁੰਚੇ ਹੋਏ ਤੇ ਡਰੋਨਾਂ ਦੇ ਰਾਹੀਂ ਨਜ਼ਰ ਰੱਖੀ ਜਾ ਰਹੀ ਹੈ ਉਹਨਾਂ ਨੌਜਵਾਨਾਂ ਦੇ ਉੱਤੇ ਜਿਨ੍ਹਾਂ ਦੇ ਵੱਲੋਂ ਚਾਈਨੀਜ਼ ਡੋਰ ਦੇ ਨਾਲ ਗੁੱਡੀਆਂ ਜਿਹੜੀਆਂ ਉਡਾਈਆਂ ਜਾ ਰਹੀਆਂ।
ਪਤੰਗਬਾਜ਼ੀ ਲੋਕੀ ਜਿਹੜੀ ਅੱਜ ਕੱਲ੍ਹ ਜ਼ਿਆਦਾ ਇਹਦੇ ਨਾਲ ਕਰਨੀ ਸ਼ੁਰੂ ਕਰ ਦਿੱਤੀ ਹੈ, ਜੋ ਕਿ ਬਹੁਤ ਹੀ ਖਤਰਨਾਕ ਹੈ। ਇਸ ਸੀਜ਼ਨ ਦੇ ਵਿੱਚ ਹੀ ਸਾਡੇ ਸ਼ਹਿਰ ਦੇ ਵਿੱਚ ਦੋ ਮੌਤਾਂ ਇਸ ਖੂਨੀ ਡੋਰ ਦੇ ਨਾਲ ਹੋ ਚੁੱਕੀਆਂ ਨੇ। ਜਿਹੜੇ ਚਾਈਨੀਜ਼ ਡੋਰ ਵੇਚਣ ਵਾਲੇ ਨੇ ਦੁਕਾਨਦਾਰ ਜਾਂ ਜਿਹੜੇ ਘਰਾਂ 'ਚ ਜਾਂ ਤੁਰ ਫਿਰ ਕੇ ਵੇਚਦੇ ਨੇ, ਉਹਨਾਂ ਦੇ ਹੀ ਇਨਫੋਰਮੇਸ਼ਨ ਦੇ ਆਧਾਰ ਤੇ ਉਹਨਾਂ ਕੋਲ ਰਿਕਵਰੀ ਕਰਕੇ ਉਹਨਾਂ ਦੇ ਖਿਲਾਫ ਪਰਚੇ ਰਜਿਸਟਰ ਕੀਤੇ ਜਾ ਰਹੇ ਨੇ। ਦੇਖੋ, ਡਰੋਨ ਦੀ ਸਹਾਇਤਾ ਦੇ ਨਾਲ ਹੁਣ ਤੱਕ ਅਸੀਂ 450 ਦੇ ਕਰੀਬ ਜਿਹੜਾ ਗੱਟੂ ਹੈ ਜਿਹੜਾ ਬਰਾਮਦ ਕਰ ਚੁੱਕੇ ਹਾਂ। ਟੋਟਲ 1000 ਦੇ ਕਰੀਬ ਗੱਟੂ ਜਿਹੜਾ ਅਸੀਂ ਹੁਣ ਤੱਕ ਬਰਾਮਦ ਕਰ ਲਿਆ ਹੈ ਚਾਈਨੀਜ਼ ਡੋਰ ਦਾ।
ਇਸ ਦੀ ਕਿੰਨੀ ਰੇਂਜ ਕਿੰਨੀ ਹੈ, ਕਿੰਨੀ ਦੂਰ ਤੱਕ ਡਰੋਨ ਉੱਡਦਾ?
ਸਰ, ਇਹ 14 ਕਿਲੋਮੀਟਰ ਤੱਕ ਰੇਂਜ ਹੈਗੀ ਇਹਦੀ। 14 ਕਿਲੋਮੀਟਰ ਦੇ ਏਰੀਏ 'ਚ ਜਿਹੜਾ ਵੀ ਗੱਟੂ ਨਾਲ ਗੁੱਡੀ ਉਡਾਉਂਦੇ ਫੜਿਆ ਜਾਊਗਾ, ਰਿਕਾਰਡ ਹੋ ਜਾਊਗਾ।
ਅੰਮ੍ਰਿਤਸਰ ਪੁਲਿਸ ਹੁਣ ਹਾਈਟੈਕ ਹੋ ਚੁੱਕਿਆ। ਤੁਹਾਨੂੰ ਦੱਸ ਦਈਏ ਕਿ 13 ਜਨਵਰੀ ਲੋਹੜੀ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਮਨਾਈ ਜਾਂਦੀ। ਲੋਕ ਜਿਹੜੇ ਨੇ, ਖਾਸ ਕਰਕੇ ਅੰਮ੍ਰਿਤਸਰ ਵਾਸੀ ਵੱਡੀ ਤਾਦਾਦ ਤੇ ਪਤੰਗ, ਪਰ ਚਾਈਨਾ ਡੋਰ ਦਾ ਕਾਫੀ ਇਸਤੇਮਾਲ। ਇਸ ਤੋਂ ਬਾਅਦ ਹੁਣ ਅੰਮ੍ਰਿਤਸਰ ਪ੍ਰਸ਼ਾਸਨ ਦੇ ਵੱਲੋਂ, ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹਾਈਟੈਕ ਹੁੰਦਿਆਂ ਡਰੋਨਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਨਿਗਰਾਨੀ ਰੱਖੀ ਜਾ ਰਹੀ ਹੈ ਉਹਨਾਂ ਨੌਜਵਾਨਾਂ ਦੇ ਉੱਤੇ ਜਿਨ੍ਹਾਂ ਦੇ ਵੱਲੋਂ ਜਿਹੜੀ ਹੈ ਚਾਈਨੀਜ਼ ਡੋਰ ਦੇ ਨਾਲ ਗੁੱਡੀਆਂ ਜਿਹੜੀਆਂ ਉਡਾਈਆਂ। ਤੁਸੀਂ ਤਸਵੀਰਾਂ 'ਚ ਵੇਖੋ ਕਿਸ ਤਰ੍ਹਾਂ ਜਿਹੜੇ ਉੱਚ ਅਧਿਕਾਰੀ ਨੇ ਪੁਲਿਸ ਦੇ, ਉਹ ਇੱਥੇ ਪਹੁੰਚੇ ਹੋਏ ਤੇ ਡਰੋਨਾਂ ਦੇ ਰਾਹੀਂ ਨਜ਼ਰ ਰੱਖੀ ਜਾ ਰਹੀ ਹੈ ਉਹਨਾਂ ਨੌਜਵਾਨਾਂ ਦੇ ਉੱਤੇ ਜਿਨ੍ਹਾਂ ਦੇ ਵੱਲੋਂ ਚਾਈਨੀਜ਼ ਡੋਰ ਦੇ ਨਾਲ ਗੁੱਡੀਆਂ ਜਿਹੜੀਆਂ ਉਡਾਈਆਂ ਜਾ ਰਹੀਆਂ, ਕਿਉਂਕਿ ਅੰਮ੍ਰਿਤਸਰ ਵਿੱਚ ਵੱਡੇ ਲੋਕ ਜਿਹੜੇ ਨੇ ਪਤੰਗਬਾਜ਼ੀ ਕਰਦੇ ਨੇ, ਗੁੱਡੀਆਂ ਉਡਾਉਂਦੇ ਨੇ। ਗੱਲਬਾਤ ਕਰਦੇ ਆਪਾਂ ਜ਼ਰੂਰ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂ। ਇਸ ਤਰ੍ਹਾਂ ਤੁਸੀਂ ਤਸਵੀਰ 'ਚ ਵੇਖ ਸਕਦੇ ਹੋ ਕਿਸ ਤਰ੍ਹਾਂ ਡਰੋਨਾਂ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਵੱਡੀ ਤਾਦਾਦ ਜਿਹੜੇ ਲੋਕ ਨੇ, ਨੌਜਵਾਨ ਨੇ, ਅੰਮ੍ਰਿਤਸਰ ਵਾਸੀ, ਉਹ ਗੁੱਡੀਆਂ ਉਡਾਉਂਦੇ ਨੇ। ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਏਸੀਪੀ ਜਸਪਾਲ ਸਿੰਘ ਜੀ ਨੇ, ਗੱਲਬਾਤ ਕਰਦੇ ਹਾਂ। ਸਰ, 13 ਜਨਵਰੀ ਸਰ ਆ ਰਹੀ ਆ, ਅੰਮ੍ਰਿਤਸਰ ਪੁਲਿਸ ਹਾਈਟੈਕ ਹੋ ਚੁੱਕੀ ਹੈ, ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਯਤਨ ਕੀਤਾ ਜਾ ਰਿਹਾ, ਕਿਸ ਤਰ੍ਹਾਂ ਲੋਕਾਂ ਨੂੰ ਸਮਝਾਇਆ ਜਾ ਰਿਹਾ?
ਦੇਖੋ, ਇਸ ਲੋਹੜੀ ਦੇ ਤਿਉਹਾਰ ਦੇ ਸੀਜ਼ਨ ਦੇ ਕਰਕੇ ਸਾਡੇ ਸ਼ਹਿਰ ਦੇ ਵਿੱਚ ਇਹ ਪਤੰਗਬਾਜ਼ੀ ਹੁੰਦੀ ਹੈ ਤੇ ਪਤੰਗਬਾਜ਼ੀ ਲੋਕੀ ਜਿਹੜੀ ਅੱਜ ਕੱਲ੍ਹ ਜ਼ਿਆਦਾ ਇਹਦੇ ਨਾਲ ਕਰਨੀ ਸ਼ੁਰੂ ਕਰ ਦਿੱਤੀ ਹੈ, ਜੋ ਕਿ ਬਹੁਤ ਹੀ ਖਤਰਨਾਕ ਹੈ। ਇਸ ਸੀਜ਼ਨ ਦੇ ਵਿੱਚ ਹੀ ਸਾਡੇ ਸ਼ਹਿਰ ਦੇ ਵਿੱਚ ਦੋ ਮੌਤਾਂ ਇਸ ਖੂਨੀ ਡੋਰ ਦੇ ਨਾਲ ਹੋ ਚੁੱਕੀਆਂ ਨੇ। ਸਾਡੇ ਸੀਪੀ ਸਾਹਿਬ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਸਰ, ਉਹਨਾਂ ਵੱਲੋਂ ਖਾਸ ਹਦਾਇਤਾਂ ਨੇ ਵੀ ਇਸ ਖੂਨੀ ਡੋਰ ਦਾ ਸ਼ਹਿਰ ਦੇ ਵਿੱਚੋਂ ਖਾਤਮਾ ਕਰਨਾ ਹੈ। ਉਹਦੇ ਬਿਹਾਫ ਤੇ ਅਸੀਂ ਇਹਦੇ ਖਿਲਾਫ ਬਹੁਤ ਵੱਡੇ ਪੱਧਰ ਤੇ ਅਭਿਆਨ ਚਲਾਇਆ ਹੈ। ਉਹਦੇ ਵਿੱਚ ਜਿਹੜੇ ਚਾਈਨੀਜ਼ ਡੋਰ ਵੇਚਣ ਵਾਲੇ ਨੇ ਦੁਕਾਨਦਾਰ ਜਾਂ ਜਿਹੜੇ ਘਰਾਂ 'ਚ ਜਾਂ ਤੁਰ ਫਿਰ ਕੇ ਵੇਚਦੇ ਨੇ, ਉਹਨਾਂ ਦੇ ਹੀ ਇਨਫੋਰਮੇਸ਼ਨ ਦੇ ਆਧਾਰ ਤੇ ਉਹਨਾਂ ਕੋਲ ਰਿਕਵਰੀ ਕਰਕੇ ਉਹਨਾਂ ਦੇ ਖਿਲਾਫ ਪਰਚੇ ਰਜਿਸਟਰ ਕੀਤੇ ਜਾ ਰਹੇ ਨੇ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਅਸੀਂ ਹੁਣ ਪਿਛਲੇ ਇੱਕ ਹਫ਼ਤੇ ਤੋਂ ਡਰੋਨ ਦੇ ਰਾਹੀਂ ਜਿਹੜਾ ਇਸ ਚਾਈਨੀਜ਼ ਡੋਰ ਦੇ ਖਿਲਾਫ ਅਭਿਆਨ ਚਲਾਇਆ ਹੈ।
ਇਹਦੇ ਵਿੱਚ ਅਸੀਂ ਡਰੋਨ ਦੀ ਸਹਾਇਤਾ ਦੇ ਨਾਲ ਲੋਕਾਂ ਦੇ ਘਰਾਂ ਦੀਆਂ ਛੱਤਾਂ ਦੇ ਉੱਤੇ ਚੜ੍ਹ ਕੇ ਜਿਹੜੇ ਨੌਜਵਾਨ ਜਾਂ ਬੱਚੇ ਜਿਹੜੇ ਆ ਚਾਈਨੀਜ਼ ਡੋਰ ਦੇ ਨਾਲ ਗੁੱਡੀ ਪਤੰਗਬਾਜ਼ੀ ਕਰਦੇ ਨੇ, ਉਹਨਾਂ ਦੀ ਸ਼ਨਾਖਤ ਕੀਤੀ ਜਾ ਰਹੀ ਹੈ। ਸ਼ਨਾਖਤ ਕਰਨ ਤੋਂ ਬਾਅਦ ਉਹਨਾਂ ਨੂੰ ਅਸੀਂ ਬੁਲਾ ਕੇ ਉਹਨਾਂ ਕੋਲ ਪਹਿਲੀ ਤੇ ਇਹ ਪੁੱਛਿਆ ਜਾਂਦਾ ਵੀ ਉਹ ਇਹ ਕਿੱਥੋਂ ਲੈ ਕੇ ਆਏ। ਉਹਨਾਂ ਦੀ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਜਿਹੜੇ ਵੇਚਣ ਵਾਲੇ ਆ ਉਹਨਾਂ ਨੂੰ ਕਾਬੂ ਕਰਕੇ ਰਿਕਵਰੀ ਕੀਤੀ ਜਾ ਰਹੀ ਹੈ। ਹੁਣ ਤੱਕ ਕਾਫੀ ਰਿਕਵਰੀ ਅਸੀਂ ਡਰੋਨ ਦੀ ਸਹਾਇਤਾ ਦੇ ਨਾਲ।
ਤੁਸੀਂ ਕਿਹਾ ਇੱਕ ਹਫ਼ਤੇ ਤੋਂ ਲਗਾਤਾਰ ਉਹ ਲੋਕਾਂ ਤੇ ਨਜ਼ਰ ਰੱਖੀ ਜਾ ਰਹੀ ਹੈ ਜਿਹੜੀ ਪਤੰਗਬਾਜ਼ੀ ਕਰਦੇ ਆ ਡਰੋਨ ਦੇ ਜ਼ਰੀਏ, ਲੇਕਿਨ ਹੁਣ ਤੱਕ ਉਹਦੀ ਬਰਾਮਦਗੀ ਕਿੰਨੀ ਹੋਈ ਹੈ? ਡਰੋਨ ਦੀ ਵਜ੍ਹਾ ਨਾਲ ਤੁਹਾਨੂੰ ਕਿੰਨੀ ਸਫਲਤਾ ਮਿਲੀ ਹੈ?
ਦੇਖੋ, ਡਰੋਨ ਦੀ ਸਹਾਇਤਾ ਦੇ ਨਾਲ ਹੁਣ ਤੱਕ ਅਸੀਂ 450 ਦੇ ਕਰੀਬ ਜਿਹੜਾ ਗੱਟੂ ਹੈ ਜਿਹੜਾ ਬਰਾਮਦ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਦੂਜੇ ਤਰੀਕੇ ਨਾਲ ਵੀ ਜਿਹੜੇ ਅਸੀਂ ਰਿਕਵਰੀ ਕਰ ਟੋਟਲ 1000 ਦੇ ਕਰੀਬ ਗੱਟੂ ਜਿਹੜਾ ਅਸੀਂ ਹੁਣ ਤੱਕ ਬਰਾਮਦ ਕਰ ਲਿਆ ਹੈ ਚਾਈਨੀਜ਼ ਡੋਰ ਦਾ। ਤੇ ਇਹ ਅਭਿਆਨ ਸਾਡਾ ਲਗਾਤਾਰ ਜਾਰੀ ਰਹੂਗਾ। ਈਵਨ ਲੋਹੜੀ, ਬਸੰਤ ਤੱਕ ਵੀ ਲਗਾਤਾਰ, ਜਿੰਨਾ ਚਿਰ ਅਸੀਂ ਇਸ ਖੂਨੀ ਡੋਰ ਨੂੰ ਸ਼ਹਿਰ ਚੋਂ ਖਤਮ ਨਹੀਂ ਕਰ ਦਿੰਦੇ, ਅਸੀਂ ਲਗਾਤਾਰ ਇਸ ਤੇ ਲੱਗੇ ਰਹਾਂਗੇ।
ਸਰ, ਬੱਚੇ ਨੂੰ ਸਰ ਸਮਝਾਇਆ ਕਿਸ ਤਰ੍ਹਾਂ ਜਾ ਰਿਹਾ, ਅਵੇਅਰ ਕਿਸ ਤਰ੍ਹਾਂ ਕੀਤਾ ਜਾ ਰਿਹਾ ਤੇ ਕਾਰਵਾਈ ਕਿਸ ਤਰ੍ਹਾਂ ਕੀਤੀ ਜਾਂਦੀ? ਕਿਉਂਕਿ ਅਸੀਂ ਵੇਖਦੇ ਕਿ ਲਗਾਤਾਰ ਪੁਲਿਸ ਪ੍ਰਸ਼ਾਸਨ ਵੱਲੋਂ ਵੱਡੇ ਵੱਡੇ ਕਦਮ ਚੱਕੇ, ਪਰ ਫਿਰ ਵੀ ਅੱਜ ਵੀ ਅੰਮ੍ਰਿਤਸਰ ਦੇ ਵਿੱਚ ਗੱਟੂ ਵਿਕਦਾ, ਲੋਕ ਜ਼ਰੂਰ ਗੱਟੂ ਨਾਲ ਉਡਾਉਂਦੇ ਨੇ ਗੁੱਡੀਆਂ।
ਦੇਖੋ, ਉਹ ਜਿਹੜਾ ਕ੍ਰਾਈਮ ਹੁੰਦਾ ਕੋਈ ਵੀ, ਉਹ ਸ਼ੁਰੂ ਵੀ ਹੁੰਦਾ ਹੈ ਤੇ ਖਤਮ ਵੀ ਹੁੰਦਾ ਹੈ। ਇਹ ਚਾਈਨੀਜ਼ ਡੋਰ ਜਿਹੜੀ ਇਹ ਅੱਜ ਤਾਂ ਸ਼ੁਰੂ ਨਹੀਂ ਹੋਈ, ਪਹਿਲਾਂ ਤੋਂ ਸ਼ੁਰੂ ਆ। ਹਰ ਸਾਲ ਇਹਦੇ ਖਿਲਾਫ ਜਿਹੜੀ ਕਾਰਵਾਈ ਵੀ ਹੁੰਦੀ ਹੈ ਤੇ ਲੇਕਿਨ ਲਗਾਤਾਰ ਇਹ ਜਾਰੀ ਵੀ ਰਹਿੰਦੀ ਹੈ। ਇਸ ਵਾਰ ਸਾਡਾ ਥੋੜ੍ਹਾ ਇਹਦੇ ਪ੍ਰਤੀ ਜਿਹੜਾ ਨਜ਼ਰੀਆ ਹੋਰ ਵੱਖਰੇ ਤਰ੍ਹਾਂ ਦਾ ਹੈ। ਇਸ ਵਾਰ ਅਸੀਂ ਤਹੱਈਆ ਕੀਤਾ ਹੋਇਆ ਵੀ ਇਹਦੇ ਨਾਲ ਅਸੀਂ ਕੋਈ ਸ਼ਹਿਰ ਦੇ ਵਿੱਚ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਣ ਦੇਣਾ। ਪਹਿਲੋਂ ਜਿਹੜਾ ਹੋ ਚੁੱਕਿਆ ਉਹ ਸਾਡੇ ਵਾਸਤੇ ਉਹ ਵੀ ਸਹਿਣਯੋਗ ਨਹੀਂ ਹੈਗਾ। ਅੱਗੇ ਤੋਂ ਅਸੀਂ ਇਸ ਤੋਂ ਬਿਲਕੁਲ ਬਚਣਾ ਹੈ, ਲੋਕਾਂ ਨੂੰ ਬਚਾਉਣਾ ਹੈ, ਕਿਉਂਕਿ ਸਾਡੀ ਇਹ ਡਿਊਟੀ ਵੀ ਬਣਦੀ ਹੈ ਸਮਾਜ ਦੇ ਪ੍ਰਤੀ। ਇਹਦੇ 'ਚ ਅਸੀਂ ਅਲੱਗ-ਅਲੱਗ ਤਰ੍ਹਾਂ ਨਾਲ ਬੱਚਿਆਂ ਨੂੰ ਅਸੀਂ ਸਮਝਾ ਰਹੇ ਹਾਂ, ਜਾਗਰੂਕਤਾ ਕੈਂਪ ਲਗਾਏ ਜਾ ਰਹੇ ਨੇ। ਜਿਸ ਤਰ੍ਹਾਂ ਅੱਜ ਵੀ ਅਸੀਂ ਇੱਕ ਸੈਮੀਨਾਰ ਕਰਕੇ ਆਏ ਹਾਂ ਬੱਚਿਆਂ ਦੇ ਨਾਲ, ਉਹ ਤਕਰੀਬਨ 250 ਦੇ ਕਰੀਬ ਬੱਚਾ ਸੀਗਾ, ਜਿਨ੍ਹਾਂ ਕੋਲ ਅਸੀਂ ਅਹਿਦ ਲਿਆ ਏ ਕਿ ਉਹ ਅੱਜ ਤੋਂ ਬਾਅਦ ਇਸ ਚਾਈਨੀਜ਼ ਡੋਰ ਦੇ ਨਾਲ ਨਾ ਤਾਂ ਆਪ ਪਤੰਗਬਾਜ਼ੀ ਕਰਨਗੇ, ਨਾ ਹੀ ਆਪਣੇ ਲਾਗੇ ਬੰਨੇ ਕਿਸੇ ਨੂੰ ਕਰਨ ਦੇਣਗੇ। ਇਸੇ ਤਰ੍ਹਾਂ ਹੀ ਲਗਾਤਾਰ ਜਾਗਰੂਕਤਾ ਕੈਂਪ ਵੀ ਜਾਰੀ ਰੱਖਾਂਗੇ। ਜਿਹੜੇ ਬੱਚੇ ਅਸੀਂ ਆ ਗੁੱਡੀ ਉਡਾਉਂਦੇ ਫੜਦੇ ਹਾਂ, ਉਹਨਾਂ ਨੂੰ ਸਮਝਾਇਆ, ਪਿਆਰ ਨਾਲ ਵੀ ਸਮਝਾਇਆ ਜਾਂਦਾ ਹੈ ਤੇ ਉਹਨਾਂ ਨੂੰ ਪੇਰੈਂਟਸ ਨੂੰ ਜਿਹੜੀ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ ਕਿ ਅੱਗੇ ਤੋਂ ਤੁਸੀਂ ਜੇ ਇਹਦਾ ਇਹੋ ਜਿਹੀ ਕਾਰਵਾਈ ਕਰੋਗੇ ਤਾਂ ਉਹ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ। ਇਸ ਕਰਕੇ ਸਾਨੂੰ ਇਹ 'ਚ ਕਾਫੀ ਸਫਲਤਾ ਮਿਲੀ ਹੈ। ਲੋਕਾਂ ਵੱਲੋਂ ਸਾਨੂੰ ਬੜੀ ਸ਼ਲਾਘਾ ਕੀਤੀ ਜਾ ਰਹੀ ਹੈ ਇਸ ਗੱਲ ਦੀ। ਪਿਛਲੇ ਇੱਕ ਹਫ਼ਤੇ ਤੋਂ ਸਾਨੂੰ ਕਾਫੀ ਮੈਸੇਜ ਆਏ ਨੇ, ਕੰਪਲੀਮੈਂਟ ਮਿਲੇ ਨੇ ਵੀ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ।
ਤੇ ਸਰ, 13 ਜਨਵਰੀ ਤੱਕ ਲਗਾਤਾਰ ਡਰੋਨ ਉਡਾਏ ਜਾਣਗੇ, ਨਿਗਰਾਨੀ ਰੱਖੀ ਜਾਏਗੀ?
ਨਹੀਂ, ਇਕੱਲਾ 13 ਜਨਵਰੀ ਲੋਹੜੀ ਤੱਕ ਨਹੀਂ ਜੀ, ਅਸੀਂ ਅੱਗੇ ਦੀ ਵੀ ਜਿਹੜਾ ਜਿੰਨੀ ਦੇਰ ਅਸੀਂ ਸ਼ਹਿਰ ਚੋਂ ਖਤਮ ਨਹੀਂ ਕਰ ਲੈਂਦੇ, ਕਿਉਂਕਿ ਇਸ ਤੋਂ ਬਾਅਦ ਲੋਹੜੀ ਤੋਂ ਬਾਅਦ ਬਸੰਤ ਦਾ ਤਿਉਹਾਰ ਆਉਂਦਾ ਹੈ, ਉਹਦੇ ਵਿੱਚ ਪਤੰਗਬਾਜ਼ੀ ਹੁੰਦੀ ਹੈ। ਅਸੀਂ ਲਗਾਤਾਰ ਇਹਨੂੰ ਇਹ ਅਭਿਆਨ ਜਿਹੜਾ ਚਾਲੂ ਰੱਖਾਂਗੇ।
ਧੰਨਵਾਦ ਸਰ। ਸੋ ਬਿਲਕੁਲ ਅਸੀਂ ਜਿਹੜੇ ਡਰੋਨ ਆਪਰੇਟਰ ਨੇ, ਜਿਨ੍ਹਾਂ ਵੱਲੋਂ ਡਰੋਨ ਉਡਾਇਆ ਜਾਂਦਾ ਸੀ, ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਇਹ ਡਰੋਨ ਸਰ ਤੁਸੀਂ ਆਪਰੇਟ ਕਰਦੇ ਹੋ, ਇਸ ਦੀ ਕਿੰਨੀ ਰੇਂਜ ਕਿੰਨੀ ਹੈ, ਕਿੰਨੀ ਦੂਰ ਤੱਕ ਡਰੋਨ ਉੱਡਦਾ?
ਸਰ, ਇਹ 14 ਕਿਲੋਮੀਟਰ ਤੱਕ ਰੇਂਜ ਹੈਗੀ ਇਹਦੀ। 14 ਕਿਲੋਮੀਟਰ ਦੇ ਏਰੀਏ 'ਚ ਜਿਹੜਾ ਵੀ ਗੱਟੂ ਨਾਲ ਗੁੱਡੀ ਉਡਾਉਂਦੇ ਫੜਿਆ ਜਾਊਗਾ, ਰਿਕਾਰਡ ਹੋ ਜਾਊਗਾ।
ਜਿੱਦਾਂ ਆਪਾਂ ਹੁਣ ਵੀ ਅਪਲਾਈ ਕੀਤਾ ਸੀ ਤੇ ਵਿੱਚ ਦੋ ਬੰਦੇ ਕੈਪਚਰ ਕੀਤੇ ਆਪਾਂ ਜਿਹੜੇ ਗੱਟੂ ਨਾਲ ਗੁੱਡੀ ਅਪਲਾਈ ਕਰ ਰਹੇ ਆ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ 14 ਕਿਲੋਮੀਟਰ ਤੱਕ ਇਸ ਡਰੋਨ ਦੀ ਜਿਹੜੀ ਰੇਂਜ ਹੈ ਤੇ ਕਹਿ ਸਕਦੇ ਹਾਂ ਕਿ ਜਿਹੜਾ ਵੀ ਸ਼ਖਸ ਜਾਂ ਜਿਹੜਾ ਵੀ ਨੌਜਵਾਨ ਗੱਟੂ ਨਾਲ ਡੋਰ ਗੁੱਡੀਆਂ ਉਡਾਏਗਾ, ਉਸ ਨੂੰ ਜਿਹੜਾ ਬਖਸ਼ਿਆ ਨਹੀਂ ਜਾਏਗਾ। ਅੰਮ੍ਰਿਤਸਰ ਪੁਲਿਸ ਜਿਹੜੀ ਆ ਉਹਨਾਂ ਹਾਈਟੈਕ ਹੋ ਚੁੱਕੀ ਆ, ਵੱਡੀ ਤਾਦਾਦ ਤੇ ਡਰੋਨ ਦੇ ਰਾਹੀਂ ਜਿਹੜਾ ਵੱਡੀ ਤਾਦਾਦ ਤੇ ਗੱਟੂਆ ਜਿਹੜੇ ਜ਼ਖੀਰੇ ਆ ਉਹ ਬਰਾਮਦ ਹੋਏ। ਅਸੀਂ ਵੀ ਅੰਮ੍ਰਿਤਸਰ ਵਾਸੀਆਂ ਨੂੰ ਇਹੀ ਅਪੀਲ ਕਰਾਂਗੇ, ਜੇਕਰ ਤੁਸੀਂ ਗੁੱਡੀ ਉਡਾਣੀ ਆ, ਪਤੰਗਬਾਜ਼ੀ ਕਰਨੀ ਆ, ਤਾਂ ਜ਼ਰੂਰ ਕਿਤੇ ਨਾ ਕਿਤੇ ਮਾਝੇ ਦੇ ਡੋਰ ਦੇ ਨਾਲ, ਦੇਸੀ ਡੋਰ ਨਾਲ ਜਿਹੜੇ ਤੁਸੀਂ ਗੁੱਡੀ ਜ਼ਰੂਰ ਉਡਾਓ।